ਜੈ ਮਾਤਾ ਦੀ ਸਾਰੇ ਭਗਤਾਂ ਨੂੰ। 32ਵਾਂ ਵਿਸ਼ਾਲ ਭੰਡਾਰਾ ਸ਼੍ਰੀ ਨੈਣਾ ਦੇਵੀ ਰਾਜਪੂਤ ਨੌਜਵਾਨ ਲੰਗਰ ਸੇਵਾ ਸੁਸਾਇਟੀ ਸ਼੍ਰੀ ਚਮਕੌਰ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 32ਵਾਂ ਸਾਲਾਨਾ ਭੰਡਾਰਾ ਸਮੂਹ ਨਗਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ, ਫੌਜੀ ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 32ਵਾਂ ਮਾਤਾ ਜੀ ਦਾ ਲੰਗਰ ਬਿਲਕੁਲ ਨਹਿਰ ਪੁਲ ਦੇ ਉੱਪਰ, ਜਿਹੜਾ ਕਿ ਸ਼੍ਰੀ ਚਮਕੌਰ ਸਾਹਿਬ ਨੂੰ ਬੇਲੇ ਨਾਲ ਜੋੜਦਾ ਹੈ, ਹੋਰ ਪਿੰਡਾਂ ਨਾਲ ਜੋੜਦਾ ਹੈ, ਪੁਲ ਦੇ ਬਿਲਕੁਲ ਲਾਗੇ ਇਹ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਅਟੁੱਟ ਵਰਤ ਰਿਹਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਸਾਰੇ ਹੁੰਮ ਹੁਮਾ ਕੇ ਪਹੁੰਚੋ ਜੀ। ਸਾਰੇ ਸੰਗਤ ਜਿਹੜੇ ਵੀ ਇਸ ਰਸਤੋਂ ਲੰਘੀ, ਸਾਰੀ ਮਾਤਾ ਦੇ ਭਗਤਾਂ ਨੂੰ ਬੇਨਤੀ ਹੈ, ਕੋਈ ਸਾਈਕਲਾਂ ਤੇ, ਕੋਈ ਗੱਡੀਆਂ ਤੇ, ਕੋਈ ਪੈਦਲ ਚੱਲ ਕੇ ਮਾਤਾ ਨੈਣਾ ਦੇਵੀ ਦੇ ਦਰਬਾਰ ਪਹੁੰਚ ਰਿਹਾ ਹੈ। ਮਾਤਾ ਰਾਣੀ ਦੇ ਨਵਰਾਤਰੇ ਚੱਲ ਰਹੇ ਹੈ, ਸੋ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ, ਲੰਗਰ ਭੰਡਾਰਾ ਛਕ ਕੇ ਜਾਣਾ ਜੀ। ਸੋ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਚੱਲਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇਹ ਲੰਗਰ ਅਟੁੱਟ ਵਰਤ ਰਿਹਾ ਹੈ ਮੇਰੀ ਮਾਤਾ ਨੈਣਾ ਦੇਵੀ ਦੀ ਅਪਾਰ ਕਿਰਪਾ ਦੇ ਨਾਲ। ਸਾਡੇ ਜਿੰਨੇ ਵੀ ਪ੍ਰਦੇਸ਼ਾਂ ਦੇ ਵਿੱਚ ਵਸੇ NRI ਵੀਰ ਆ, ਉਹਨਾਂ ਦੇ ਬਹੁਤ ਵੱਡੇ ਸਹਿਯੋਗ ਹੁੰਦਾ ਸਾਰਿਆਂ ਦਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਨੈਣਾ ਦੇਵੀ ਰਾਜਪੂਤ ਨੌਜਵਾਨ ਸੇਵਾ ਸੁਸਾਇਟੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਗਰਮਾ ਗਰਮ ਖੀਰ, ਗਰਮਾ ਗਰਮ ਮਾਹਾਂ ਦੀ ਦਾਲ, ਰੁਮਾਲੀ ਰੋਟੀ ਦੇ ਅਟੁੱਟ ਲੰਗਰ ਜਿਹੜੇ ਅੱਜ ਵਰਤ ਰਹੇ ਆ। ਹਰ ਦਿਨ ਜਿਹੜਾ ਲੰਗਰ ਅਲੱਗ-ਅਲੱਗ ਹੋਣਗੇ, ਮੀਨੂ ਅਲੱਗ-ਅਲੱਗ ਹੋਏਗਾ। ਸੋ ਸਾਰਿਆਂ ਨੇ ਇਸ ਰਸਤੋਂ ਜਿਹੜੇ ਵੀ ਲੰਘੇ, ਉਹ ਸਾਰੇ ਹੁੰਮ ਹੁਮਾ ਕੇ ਜਰੂਰ ਲੰਗਰ ਇੱਥੇ ਛਕ ਕੇ ਜਾਇਓ, ਰੁਕ ਕੇ ਜਾਇਓ। ਸੋ ਦੇਖੋ ਪੂਰੀ ਵੀਡੀਓ, ਸ਼ੇਅਰ ਸਾਰੇ ਜਰੂਰ ਕਰ ਦਿਓ। 32ਵਾਂ ਵਿਸ਼ਾਲ ਭੰਡਾਰਾ ਮਾਤਾ ਜੀ ਦਾ ਲੰਗਰ ਜਿਹੜਾ ਅਟੁੱਟ ਵਰਤ ਰਿਹਾ ਹੈ। ਸੋ ਸਾਰਿਆਂ ਦਾ ਸਹਿਯੋਗ ਹੈ ਇਹਦੇ ਵਿੱਚ, ਜਰੂਰ ਆਇਓ, ਸੇਵਾ ਵੀ ਕਰਾ ਕੇ ਜਾਇਓ। ਸੇਵਾਦਾਰਾਂ ਦੀ ਵੀ ਬਹੁਤ ਲੋੜ ਹੁੰਦੀ ਹੈ, ਤੁਹਾਡਾ ਸਹਿਯੋਗ ਬਹੁਤ ਵੱਡਾ ਹੁੰਦਾ ਹੈ ਹਰ ਵਾਰੀ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਜਿਹੜੇ ਵੀਡੀਓ ਦੇਖਦੇ ਆ, ਜੈ ਮਾਤਾ ਦੀ ਜਰੂਰ ਕਮੈਂਟ ਦੇ ਵਿੱਚ ਲਿਖਿਓ ਅਤੇ ਸ਼ੇਅਰ ਕਰਦੇ ਜਾਇਓ ਵੀਡੀਓ ਨੂੰ। ਦੇਖੋ ਪੂਰੀ ਵੀਡੀਓ, ਜੈ ਮਾਤਾ ਦੀ ਲਿਖੋ ਅਤੇ ਸ਼ੇਅਰ ਕਰੋ। ਮਾਤਾ ਰਾਣੀ ਤੁਹਾਡੀ ਹਰ ਮਨੋਕਾਮਨਾ ਪੂਰੀ ਕਰੇ। ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਸਾਰੇ ਨਵਰਾਤਰੇ ਜਿਹੜੇ ਅਟੁੱਟ ਲੰਗਰ ਇੱਥੇ ਵਰਤਣੇ ਆ। ਸੋ ਸਾਰਿਆਂ ਨੇ ਲੰਗਰ ਛਕ ਕੇ ਵੀ ਜਾਣੇ ਆ, ਸੇਵਾ ਵੀ ਕਰਾਣੀ ਹੈ, ਪਹੁੰਚਣਾ ਵੀ ਹੈ। ਸੋ ਸਾਰੇ ਪਰਿਵਾਰ ਸਮੇਤ ਪਹੁੰਚਿਓ ਵੀ ਤੇ ਵੀਡੀਓ ਨੂੰ ਸਾਰੇ ਜਰੂਰ ਸ਼ੇਅਰ ਕਰਿਓ। ਜੈ ਮਾਤਾ ਦੀ ਕਮੈਂਟ ਦੇ ਵਿੱਚ ਲਿਖਿਓ। ਮੇਰੀ ਮਾਤਾ ਨੈਣਾ ਦੇਵੀ ਸਾਰਿਆਂ ਤੇ ਅਪਾਰ ਕਿਰਪਾ ਕਰੇ ਜੀ। ਸੋ ਸਾਰੇ ਭਗਤ ਜਰੂਰ ਰੁਕ ਕੇ ਜਾਇਓ, ਲੰਗਰ ਛਕ ਕੇ ਜਾਇਓ। ਮਾਤਾ ਨੈਣਾ ਦੇਵੀ ਦਾ ਅਟੁੱਟ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 32ਵਾਂ ਸਾਲ ਹੋ ਚੁੱਕਿਆ ਹੈ। ਸੋ ਬੜਾ ਹੀ ਪਿਆਰ ਮਿਲ ਰਿਹਾ ਸਾਰੀਆਂ ਸਾਧ ਸੰਗਤਾਂ ਦਾ, ਵੱਡਾ ਸਹਿਯੋਗ ਸਾਧ ਸੰਗਤ ਵੀ ਕਰਕੇ ਜਾਂਦੀ, ਜਿਹੜੇ ਸੇਵਾਦਾਰ ਜਾਂਦੇ ਉਹ ਵੀ ਬਹੁਤ ਵੱਡਾ ਸਹਿਯੋਗ ਕਰਦੇ ਆ। ਤੁਹਾਡਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਹੈ। ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇ। ਜੋ ਵੀ ਜਿਸ ਇੱਛਾ ਦੇ ਨਾਲ ਤੁਸੀਂ ਮਾਤਾ ਨੈਣਾ ਦੇਵੀ ਦੇ ਦਰਬਾਰ ਜਾਂਦੇ ਹੋ, ਧਾਰਮਿਕ ਸਥਾਨਾਂ ਦੇ ਵਿੱਚ ਮੱਥਾ ਟੇਕਦੇ ਹੋ, ਤੁਹਾਡੀ ਹਰ ਮਨੋਕਾਮਨਾ, ਹਰ ਮੁਰਾਦ ਜਿਹੜੀ ਪੂਰੀ ਹੋਵੇ। ਜਿਹੜੇ ਜਿਹੜੇ ਵੀਡੀਓ ਦੇਖਦੇ ਆ, NRI ਵੀਰ ਸਾਡੇ ਬਾਹਰ ਬੈਠੇ ਆ, ਉਹ ਵੀ ਜਰੂਰ ਇਸ ਵੀਡੀਓ ਦੇ ਰਾਹੀਂ ਲਾਈਵ ਦਰਸ਼ਨ ਕਰੋ ਜੀ। ਤੁਹਾਡੀ ਵੀ ਹਰ ਮਨੋਕਾਮਨਾ ਪੂਰੀ ਹੋਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਚਮਕੌਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਸਾਰੇ ਵੀਡੀਓ ਸ਼ੇਅਰ ਕਰੋ। ਸਾਡੇ ਫੌਜੀ ਵੀਰਾਂ ਦਾ ਬਹੁਤ ਧੰਨਵਾਦ ਜਿਹੜੇ ਬਾਰਡਰਾਂ ਤੇ ਬੈਠੇ ਆ, ਸਾਡੇ ਪਿੰਡੋਂ ਬਹੁਤ ਵੱਡੇ ਸਹਿਯੋਗ ਹੁੰਦੇ, ਉਹਨਾਂ ਦਾ ਵੀ ਬਹੁਤ ਧੰਨਵਾਦ। NRI ਵੀਰਾਂ ਦਾ ਬਹੁਤ ਧੰਨਵਾਦ। ਸਮੂਹ ਨਗਰ ਇਲਾਕਾ ਨਿਵਾਸੀ ਸ਼੍ਰੀ ਚਮਕੌਰ ਸਾਹਿਬ, ਸਾਰੀ ਵਾਰਡ ਬਣ ਚੁੱਕਿਆ। ਲਾਗ ਵਾਲੇ ਪਿੰਡ ਵੀ ਤੁਹਾਨੂੰ ਪਤਾ ਹੀ ਆ, ਸੱਲੋ ਮਾਜਰਾ, ਰਾਏਪੁਰ, ਮਾਣੇ ਮਾਜਰਾ, ਸਾਰਿਆਂ ਦੇ ਬਹੁਤ ਵੱਡੇ ਸਹਿਯੋਗ ਹੁੰਦੇ ਆ ਸਾਰੇ ਸੰਗਤਾਂ ਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵੀਡੀਓ ਸਾਰੇ ਜਰੂਰ ਸ਼ੇਅਰ ਕਰ ਦਿਓ, ਐਂਡ ਤੱਕ ਪੂਰੀ ਵੀਡੀਓ ਦੇਖਿਓ ਅਤੇ ਜੈ ਮਾਤਾ ਦੀ ਕਮੈਂਟਾਂ ਦੇ ਵਿੱਚ ਲਿਖਿਓ ਅਤੇ ਸ਼ੇਅਰ ਜਰੂਰ ਕਰ ਦਿਓ ਜੀ। 32ਵਾਂ ਸਾਲਾਨਾ ਭੰਡਾਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਨੈਣਾ ਦੇਵੀ ਦੀ ਕਿਰਪਾ ਦੇ ਨਾਲ ਅਟੁੱਟ ਵਰਤ ਰਿਹਾ ਹੈ। ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਨਿਰੰਤਰ ਸੇਵਾ ਕਰ ਰਹੇ ਹੈ। ਕੋਈ ਭਾਂਡੇ ਧੋ ਰਿਹਾ ਹੈ, ਕੋਈ ਵਰਤਾ ਰਿਹਾ ਹੈ। ਸੋ ਸੇਵਾਦਾਰਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਛੋਟੇ ਬੜੇ, ਬੱਚੇ, ਬਜ਼ੁਰਗਾਂ, ਭੈਣਾਂ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਮਾਤਾਵਾਂ ਦਾ ਬਹੁਤ ਬਹੁਤ ਧੰਨਵਾਦ। ਪੂਰੀ ਵੀਡੀਓ ਦੇਖਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਜੈ ਮਾਤਾ ਦੀ ਜਰੂਰ ਲਿਖਿਓ। ਸੋ ਜਰੂਰ ਸਾਰੇ ਵੀਡੀਓ ਸ਼ੇਅਰ ਕਰਿਓ, ਪੂਰੀ ਦੇਖਿਓ, ਐਂਡ ਤੱਕ ਦੇਖਿਓ। ਜਿਹੜੇ ਲੰਗਰ ਨਾਲ ਜੁੜੇ ਹੋਏ ਆ, ਨਹੀਂ ਪਹੁੰਚ ਸਕੇ, ਉਹ ਇਸ ਵੀਡੀਓ ਦੇ ਰਾਹੀਂ ਲਾਈਵ ਤੁਸੀਂ ਦੇਖੋ। ਜੈ ਮਾਤਾ ਦੀ ਕਮੈਂਟਾਂ ਦੇ ਵਿੱਚ ਲਿਖੋ, ਸ਼ੇਅਰ ਜ਼ਰੂਰ ਕਰੋ ਜੀ। ਪੂਰੀ ਵੀਡੀਓ ਦੇਖ ਕੇ ਸ਼ੇਅਰ ਕਰਿਓ ਜੀ। ਜੈ ਮਾਤਾ ਦੀ, ਜੈ ਮਾਤਾ ਦੀ। ਮਾਤਾ ਨੈਣਾ ਦੇਵੀ ਦੇ ਲੰਗਰ ਅਟੁੱਟ ਵਰਤ ਰਹੇ ਹੈ ਸਾਰਿਆਂ ਦੇ ਸਹਿਯੋਗ ਦੇ ਨਾਲ। ਬਹੁਤ ਬਹੁਤ ਧੰਨਵਾਦ ਹੈ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਮੈਨੂੰ ਫੋਲੋ ਜ਼ਰੂਰ ਕਰ ਲਿਓ।
32ਵਾਂ ਸਾਲ ਭੰਡਾਰੇ ਨੂੰ ਨੌਜਵਾਨ ਸਭਾ ਭੰਡਾਰਾ ਲਾ ਰਹੀ ਹੈ। ਸਾਰਿਆਂ ਦੇ ਸਹਿਯੋਗ ਨਾਲ ਚੱਲਦਾ, ਬਾਜ਼ਾਰ ਵਾਲਿਆਂ ਦੇ, ਮਾੜੇ ਮਾਜਰਿਆਂ ਦੇ, ਬਾਕੀ ਸੰਗਤ ਦੇ। ਸਵਾ ਮਹੀਨਾ ਹੋ ਗਿਆ ਸਾਨੂੰ ਉਗਰਾਹੀ ਇਕੱਠੀ ਕਰਦੇ ਨੂੰ, ਡੇਢ ਮਹੀਨਾ। ਬਾਕੀ ਬਾਹਰ ਵਾਲੇ ਬੰਦੇ ਵੀ ਸਾਡੇ ਮੁੰਡੇ ਭੇਜਦੇ ਆ ਪੈਸੇ। ਇਹ ਕੱਲ੍ਹ, ਅੱਜ ਚੱਲਦੇ ਆ ਬਦਾਮਾਂ ਵਾਲੀ ਖੀਰ, ਦਾਲ, ਕੱਲ੍ਹ ਨੂੰ ਛੋਲੇ, ਸਬਜ਼ੀ ਆ, ਜਲੇਬੀ ਆ, ਪਰਸੋਂ ਨੂੰ ਮਟਰ ਪਨੀਰ ਜਾਂ ਕੜ੍ਹੀ ਬਣਾਉਂਗੇ ਅਸੀਂ, ਗੇਲ ਹਲਵਾ ਬਣੂਗਾ ਬੇਸਣ ਦਾ, ਫਿਰ ਪਕੌੜੇ ਚੱਲਦੇ ਆ। 24 ਘੰਟੇ ਲੰਗਰ ਚੱਲਦਾ, ਰਾਤ ਦਿਨ ਜਦ ਮਰਜ਼ੀ ਆ ਕੇ ਛਕ ਸਕਦਾ। ਐ ਨਹੀਂ ਵੀ ਘੰਟੇ, 2 ਘੰਟੇ, 5 ਘੰਟੇ, 10 ਦਿਨ ਚੱਲਦਾ, 24 ਘੰਟੇ ਲੰਗਰ ਚੱਲਦਾ, ਬਹੁਤ ਜ਼ੋਰਾਂ ਸ਼ੋਰਾਂ ਨਾਲ। 32ਵਾਂ ਸਾਲ ਆ ਲੰਗਰ ਨੂੰ, ਸਾਰੇ ਸਹਿਯੋਗ ਨਾਲ ਚੱਲਦਾ ਏ। ਸਾਰੀ ਸੰਗਤ ਦੇ, ਮਾੜੇ ਮਾਜਰੇ, ਦੁਕਾਨ ਵਾਲੇ ਵੀਰਾਂ ਦੇ, ਬਾਕੀ ਯਾਤਰੂ ਵਾਲੇ ਵੀਰਾਂ ਦੇ। ਅਸੀਂ ਤਾਂ ਸੇਵਾ ਵਾਲੇ, ਡੇਢ ਮਹੀਨਾ, ਸਵਾ ਮਹੀਨਾ ਸੇਵਾ ਹੋ ਗਈ ਸਾਨੂੰ ਕਰਦਿਆਂ ਨੂੰ, ਉਗਰਾਹੀ ਇਕੱਠੀ ਕਰਦਿਆਂ ਨੂੰ। ਬਾਕੀ ਲੰਗਰ ਵਾਲਿਆਂ ਦੀ ਮਹਾਮਾਈ ਦਾ ਦਾਨ ਪਾਉਣ ਵਾਲੇ ਵੀਰ ਆ, ਇਹਨਾਂ ਦੇ ਸਹਿਯੋਗ ਨਾਲ ਚੱਲਦਾ। ਮਹਾਮਾਈ ਦੀ ਕੜਾਹੀ ਤਿਆਰ ਕਰਦੇ ਆ, ਛੋਲੇ ਪਾ ਕੇ ਦੇਸੀ ਘਿਓ ਦੇ ਮਹਾਮਾਈ ਦੀ ਕੜਾਹ ਅੱਜ ਕੰਜਕਾਂ ਬਣਾਈਆਂ, ਪੂਜੀਆਂ, ਲੰਗਰ ਸ਼ੁਰੂ ਕਰਿਆ ਸਵੇਰੇ। ਬਾਕੀ ਜਿੱਦਣ ਹਵਨ ਪਾਣਾ, ਉੱਧਰ ਵੀ ਦੇਖੋ, ਜਿਹੜਾ ਲੰਗਰ ਸ਼ੁਰੂ ਹੋਇਆ, ਉਹਦੇ ਬਾਹਰ ਲਾਈਨਾਂ ਲੱਗ ਜਾਂਦੀਆਂ ਤੇ ਲੰਗਰ ਦੇ ਬਾਹਰ ਤੱਕ ਲਾਈਨਾਂ ਲੱਗੀਆਂ, ਦੁਪਹਿਰੇ ਵੀ ਬਾਹਰ ਤੱਕ ਲਾਈਨਾਂ ਲੱਗੀਆਂ ਹੋਈਆਂ। ਸ਼ਾਮ ਨੂੰ ਫੇਰ ਆ ਕੇ ਦੇਖੋ।